ਸ਼ਰਾਰਤ अच्छा प्लीज साइलेंट यार जी मैं ਤਾਂ ਇੱਕ ਬੜਾ ਲੋਅ ਬਾਈਡਿੰਗ ਸਿਟੀਜ਼ਨ ਹੁਣ ਤੁਸੀਂ ਦਾਸ ਦਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ ਕਿ ਮੈਨੂੰ 5 ਆਰੀ ਸਮਨ ਹੋਇਆ ਜਿਸੇ ਤੱਕੇ ਆਉਣ ਲਈ 3 ਆਰੀ ਤਾਂ ਐਂਟੀਸੀਪੇਟਰੀ ਬੇਲ ਤੋਂ ਜਦੋਂ ਮੈਨੂੰ ਮਿਲੀ ਸੀ ਉਤੋਂ ਤੇ ਉਤੋਂ ਪਹਿਲਾਂ ਉਦੋਂ ਮੈਂ 3 ਆਰੀ ਪੇਸ਼ ਹੋਇਆ ਜੀ ਫਿਰ ਮੈਨੂੰ ਪਹਿਲੇ ਸਮਨ ਨਿਕਲੇ 18 ਨੂੰ ਲਾ ਬਾਈਡਿੰਗ ਸਿਟੀਜ਼ਨ ਹੋਣ ਦੇ ਨਾਤੇ ਮੈਂ 18 ਨੂੰ ਫੇਰ ਪੇਚ ਹੋ ਗਿਆ ਫਿਰ ਮੈਨੂੰ ਇਹਨਾਂ ਨੇ ਸਮਨ ਕਰਦੇ 27 ਤਰੀਕ ਦੇ ਔਰ ਅੰਦਰ ਇਨ ਕੈਮਰਾ ਪ੍ਰोसीडिंग ਚੱਲਦੀ ਆ ਤੇ ਮੈਂ ਇਹਨਾਂ ਨੂੰ ਅੰਦਰ ਕਿਆ ਸੀ ਕਿ ਵੇਖੋ ਇਹ ਸ਼ਹੀਦੀ ਸਪਤਾ ਚੱਲਦਾ 26 27 28 ਇਨਾ ਤਰੀਕਾ ਨੂੰ ਮੈਂ ਪੇਸ਼ ਬਿਲਕੁਲ ਨਹੀਂ ਹੋ ਸਕਦਾ ਕਿਉਂਕਿ ਸ਼ਹੀਦੀ ਦਿਹਾੜੇ ਨੇ ਤੁਸੀਂ ਕਿਸੇ ਵੀ ਗੁਰਸਿੱਖ ਨੂੰ ਇਹ ਨਾ ਐਕਸਪੈਕਟ ਕਰਿਓ ਕਿ ਉਹ ਸ਼ਹੀਦੀ ਦਿਹਾੜਿਆਂ ਨੂੰ ਛੱਡ ਕੇ ਤੁਹਾਡੇ ਇੱਥੇ ਹਾਜ਼ਰ ਹੋ ਜਾਊਗਾ ਕਿਉਂਕਿ ਅਸੀਂ ਗੁਰੂ ਦੇ ਚਰਨਾਚ ਗੁਰੂ ਦੇ ਚਰਨ ਪਰਸਨ ਦਾ ਸਾਡਾ ਉਹ ਸਮਾਂ ਹੁੰਦਾ ਮਗਰ ਇਹਨਾਂ ਨੇ ਫੇਰ ਸ਼ਰਾਰਤ ਨਾਲ ਮੈਨੂੰ 27 ਨੂੰ ਸੱਮਨ ਕੀਤੇ ਚਲੋ ਮੈਂ ਪਹਿਲਾਂ ਹੀ ਬੜਾ ਸਪਸ਼ਟੀ ਮੇਰੇ ਲਈ ਗੁਰੂ ਪਹਿਲਾਂ ਤੇ ਬਾਕੀਆਂ ਇਹ ਜਿਹੜੀਆਂ ਸਰਕਾਰਾਂ ਦੀਆਂ ਭਗਵੰਤਮਾਨ ਦੀਆਂ ਬਣਾਈਆਂ ਐਸਆਈਟੀ ਮਜਬੂਰ ਚੇਅਰਮੈਨ ਇਹ ਸਭ ਮਗਰੋਂ ਫਿਰ ਮੈਨੂੰ 30 ਤਰੀਕ ਦੇ ਸਮਨ ਕੱਢਦੇ ਹੁਣ ਕਮਾਲ ਦੀ ਗੱਲ ਹੈ ਸ਼ਾਇਦ ਇਤਿਹਾਸ ਚ ਪਹਿਲੀ ਵਾਰੀ ਹੋ ਰਿਹਾ ਆ ਮੈਂ ਜੀਐਸ ਐਸਆਈਟੀ ਦੇ ਚੇਅਰਮੈਨ ਮੁਖਵਿੰਦਰ ਸਿੰਘ ਚੀਨਾ ਸਾਹਿਬ ਇਹ 29 ਤਰੀਕ ਨੂੰ ਮੁਖਵਿੰਦਰ ਸਿੰਘ ਚੀਂਦਾ ਆਈਪੀਐਸ ਪੁੱਤਰ ਜਗਤਾਰ ਸਿੰਘ ਚੀਂਦਾ ਬਧੀਕ ਟਰੈਕਟਰ ਜਨਰਲ ਪੁਲਿਸ ਪਟਿਆਲਾ ਰੇਂਜ ਪਟਿਆਲਾ ਦੇ ਸੇਵਾ ਨਿਵਰਤ ਦੀ ਉਮਰ ਪਾਵ 7 ਸਾਲ ਪੂਰੀ ਹੋਣ ਉਪਰੰਤ ਉਹਨਾਂ ਨੂੰ ਮਿਤੀ 31 12 2023 ਬਾਅਦ ਦੁਪਹਿਰ ਨੂੰ ਸਰਕਾਰੀ ਸੇਵਾ ਤੋਂ ਨਿਵਰਤ ਕੀਤਾ ਜਾਂਦਾ ਹੈ। ਸ਼ਹਿਰ ਪਹਿਲੀ ਵਾਰੀ ਹੋਇਆ 29 12 23 ਲਾਸਟ ਵਰਕਿੰਗ ਡੇ ਫਰਾਈਡੇ ਸੀ ਤੇ ਇਹਨਾਂ ਨੇ ਜਿਨ੍ਹਾਂ ਨੇ ਕੱਲ ਸੰਡੇ ਆ ਅੱਜ ਸ਼ਨੀਵਾਰ ਸ਼ਨੀਵਾਰ ਐਤਵਾਰੇ ਨਾਲੇ ਆਵਦੀਆਂ ਰਿਟਾਇਰਮੈਂਟ ਪਾਰਟੀਆਂ ਕਰ ਲਿਆ ਮਗਰ ਮੈਨੂੰ ਫੇਰ ਸੱਦ ਲਿਆ ਇਤਿਹਾਸ 'ਚ ਮੈਂ ਤਾਂ ਕਹਿੰਦਾ ਰਾਸ਼ਟਰਪਤੀ ਭਾਵੇਂ ਨਾਲੋਂ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬ੍ਰੀਚ ਔਨਰੇਬਲ ਸੁਪਰੀਮ ਕੋਰਟ ਤੋਂ ਇਹ ਚਾਰਟ ਸੀਟਿਡ ਨੇ ਮਤਲਬ ਸ਼ੋਕ ਕੋਰਟ ਨੋਟਿਸ ਇਸ਼ੂ ਹੋਇਆ ਉਹਦੇ ਚ ਕਈਆਂ ਨੂੰ ਆਲਰੇਡੀ ਜਵਾਬ ਤਲਬੀ ਚੱਲ ਰਹੀ ਆ ਕਈ ਸਸਪੈਂਡ ਹੋ ਗਏ ਆ ਮਗਰ ਇਹ ਜਨਾਬ ਨੂੰ ਤਾਂ ਰਾਸ਼ਟਰਪਤੀ ਅਵਾਰਡ ਦੇਣਾ ਚਾਹੀਦਾ ਕਿ ਕੱਲ ਦੁਪਹਿਰ ਨੂੰ ਕੱਲ 24 ਘੰਟੇ ਨਹੀਂ ਰਹਿ ਗਏ ਹੁਣ ਰਿਟਾਇਰਮੈਂਟ ਆ ਮਗਰ ਪਤਾ ਨਹੀਂ ਕਿਹੜੀ ਇਹ ਜੀ ਮਜਬੂਰੀ ਹੋ ਗਈ ਕਿ ਮਜੀਠੀਏ ਨੂੰ ਫੇਰ ਸਦਨਾ ਪੈਗੀ ਮੈਂ ਤਾਂ ਖੁਸ਼ੀ-ਖੁਸ਼ੀ ਆਇਆ ਮੈਂ ਉਹ ਦਿਨ ਵੀ ਕਹਿ ਕੇ ਆਇਆ ਸੀ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਇਹਨਾਂ ਨੇ ਔਰ ਇਹਨਾਂ ਨੇ ਮੇਰੇ ਤੇ ਕੋਈ ਕੇਸ ਹੀ ਪਾਉਣਾ ਝੂਠਾ ਪਾ ਦਿਓ ਭਾਈ ਤੁਸੀਂ ਬੜਾ ਕਸ਼ਟ ਕਰੋਗੇ ਮੁੜ ਕੇ ਪੁਲਿਸ ਭੇਜੋਗੇ ਮੈਂ ਆਪ ਹੀ ਆ ਜਾਣਾ ਕਿਉਂਕਿ ਵੈਸੇ ਤਾਂ ਮੇਰੀ ਪਰਿਵਾਰ ਦੀਆਂ ਮਜਬੂਰੀਆਂ ਸੀ ਮੈਂ ਨਹੀਂ ਆ ਸਕਦਾ ਸੀ ਮਗਰ ਫਿਰ ਮੈਂ ਮਨ ਬਣਾਇਆ ਕਿ ਐਵੇਂ ਪੁਲਿਸ ਭੇਜ ਦੇ ਫਿਰਨਗੇ ਨਾ ਨੇ ਝੂਠਾ ਸੱਚਾ ਕੋਈ ਕੇਸ ਬਣਾ ਲੈ ਮੈਂ ਆਪ ਹੀ ਚੱਲਦਾ ਔਰ ਜੇ ਐਸਆਈਟੀ ਦੇ ਚੇਅਰਮੈਨ ਦੇ ਵੇਖੋ ਸ਼੍ਰੀ ਅਕਾਲਤਖ ਸਾਹਿਬ ਦੇ ਸਾਡੇ ਜਹੇਦਾਰ ਸਾਹਿਬ ਗੁਰਦੇਵ ਸਿੰਘ ਕੋਂਕੇ ਸਾਹਿਬ ਦੇ ਜਿਹੜੀ ਉਸ ਚ ਵੀ ਇਸ ਟੀ ਦੇ ਮੈਂਬਰ ਚੇਅਰਮੈਨ ਰਹਿ ਚੁੱਕੇ ਆ ਔਰ ਉਸ ਵੇਲੇ ਵੀ ਉਹ ਜਿਹੜੇ ਦਰਸ਼ਨ ਸਿੰਘ ਹਟੂਰ ਸਾਹਿਬ ਨੇ ਜਿਹੜੇ ਗਵਾਹ ਨੇ ਉਹ ਦੱਸ ਰਿਹਾ ਕਿ ਕਿਵੇਂ ਉਹਨਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਕਿਵੇਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀ ਸੋ ਜਿਹੜੇ ਚੇਅਰਮੈਨ ਸਾਹਿਬ ਨੇ ਜੇ ਮੇਰੇ ਆਏ ਅੱਜ ਆਇਆ ਕਰਕੇ ਰਿਟਾਇਰਮੈਂਟ ਤੋਂ ਬਾਅਦ ਕੋਈ ਇਹਨਾਂ ਨੂੰ ਸਪੈਸ਼ਲ ਪੈਕੇਜ ਮਿਲਦਾ ਮੁੱਖ ਮੰਤਰੀ ਸਾਹਿਬ ਦੀ ਖੁਸ਼ੀ ਲੈ ਸਕਦੇ ਆ ਤੇ ਭਾਈ ਮੈਂ ਤਾਂ ਤੁਹਾਡਾ ਭਲਾ ਤੱਕਣ ਵਾਲਾ ਮੈਂ ਅੱਜ ਫੇਰ ਆ ਗਿਆ ਜਿੱਥੇ ਜ਼ੋਰ ਲੱਗਦਾ ਭਗਵੰਤ ਮਾਨਾ ਜ਼ੋਰ ਲਾ ਦੇ ਹਾਂ ਇਹ ਬੇਨਤੀ ਜ਼ਰੂਰ ਹੈ ਕਿ ਆਰਡਰ ਮੇਰੇ ਜਿਹੜੇ ਹਾਈ ਕੋਰਟ ਦੇ ਆਰਡਰ ਨੇ ਨਾ ਆ ਮੇਰੇ ਕੋਲ ਹਾਈ ਕੋਰਟ ਦੇ ਆਰਡਰ ਨੇ ਔਰ ਮੈਂ ਚਾਹੂੰਗਾ ਇਹ ਸਾਰੇ ਪੜ੍ਹ ਲੈਣ ਕੀ ਹਾਈ ਕੋਰਟ ਦੇ ਆਡਰਾ ਚ ਕਿੱਥੇ ਨਹੀਂ ਲਿਖਿਆ ਕਿ ਮੈਨੂੰ ਸਿਟ ਕੋਲ ਬਾਰ-ਬਾਰ ਪੇਸ਼ ਹੋਣਾ ਪੈਣਾ ਬਗਰ ਮੈਂ ਆਪ ਦੀ ਜ਼ਿੰਮੇਵਾਰੀ ਸਮਝਦਾ ਕਿਉਂਕਿ ਸਚਾਈ ਸਾਹਮਣੇ ਆਉਣੀ ਚਾਹੀਦੀ ਤੈਤ ਕਿਉਂਕਿ ਮੈਂ 9 ਤਰੀਕ ਨੂੰ ਸੀਐਮ ਸਾਹਿਬ ਬਾਰੇ ਪ੍ਰੈਸ ਕਾਨਫਰੰਸ ਕੀਤੀ ਸੀ 11 ਤੋਂ ਇਹ ਸ਼ੁਰੂ ਹੋ ਗਿਆ ਕੰਮ ਔਰ ਜਿਹੜਾ ਬੰਦਾ ਰਿਟਾਇਰ ਹੋ ਗਿਆ ਹੋਵੇ ਚੇਅਰਮੈਨ ਸਿੱਟਦਾ ਉਹ ਫੇਰ ਮੈਨੂੰ ਸੱਦੀ ਜਾਂਦਾ ਔਰ ਤੋਂ ਮੈਂ ਡੀਜੀਪੀ ਸਾਹਿਬ ਨੂੰ ਇਹਦੇ ਬਾਰੇ ਚਿੱਠੀ ਲਿਖ ਚੁੱਕਿਆ ਕਿ ਇਹ ਕਿਹੜਾ ਜਸਟਿਸ ਸਿਸਟਮ ਹੈ ਉਪਕਾਰ ਸਿੰਘ ਸੰਧੂ ਉਹਨਾਂ ਨੂੰ ਵੀ ਕਹਿੰਦੇ ਮੈਂ ਉਹੀ ਸੈਂਕਸ਼ਨ ਨਹੀਂ ਮਿਲ ਸਕਦੀ ਇਸ ਮਾਮਲੇ ਲੈ ਕੇ ਆ ਕੇ ਮਹਾਰਾਜ ਜੀ ਐਕਸਟੈਂਸ਼ਨ ਮਿਲੇ ਜੋ ਮਰਜ਼ੀ ਮਿਲੇ ਉਦੋਂ ਹੋਰ ਸਪਸ਼ਟ ਹੋ ਜੂ ਕਿ ਇਹਨਾਂ ਨੂੰ ਕਹੇ ਅਫਸਰ ਹੋਰ ਤੇ ਭਰੋਸਾ ਨਹੀਂ ਨਾ ਇਹ ਵੀ ਸਪਸ਼ਟ ਹੈ ਮਗਰ ਰਿਟਾਇਰਮੈਂਟ ਚਿੱਠੀ ਮੈਂ ਲੈ ਕੇ ਆਇਆ ਔਰ ਕਿਵੇਂ ਉਪਕਾਰ ਸਿੰਘ ਸੰਧੂ ਦੇਖੋ ਮੈਂ ਉਹਨਾਂ ਦੀ ਇਸ ਗੱਲ ਦੀ ਤਾਰੀਫ਼ ਕਰਦਾ ਉਹਨਾਂ ਦਾ ਧੰਨਵਾਦ ਕਰਦਾ ਉਹ ਇੱਕ ਇਹਨਾਂ ਦੇ ਮੁੱਖ ਗਵਾਹ ਲੈ ਜਿਨ੍ਹਾਂ ਨੂੰ ਹਾਈ ਕੋਰਟ ਨੇ ਫਟਕਾਰ ਲਾਈ ਆ ਉਹਨਾਂ ਦੇ ਗਵੰਡ ਹੀ ਨਹੀਂ ਜਿਨ੍ਹਾਂ ਨੇ ਸਿਕਿਉਰਿਟੀ ਬਦਲੇ ਗਵਾਹੀਆਂ ਦਿੱਤੀਆਂ ਨੇ ਉਹਨਾਂ ਨੂੰ ਬਣੇ ਬਣਾਏ ਬਿਆਨ ਆ ਕਿ ਤੁਸੀਂ ਇਹ ਬਿਆਨ ਦੇਣੇ ਆ ਮਤਲਬ ਇੱਕ ਨਵਾਂ ਇਹਨਾਂ ਨੇ ਮੇਰੇ ਖਿਲਾਫ ਸਬੂਤ ਮੈਨੂਫੈਕਚਰ ਬਣਾਣਾ ਚਾਰੇ ਸੀ ਮਗਰ ਰੱਬ ਦੇ ਰੰਗ ਨੇ ਜਿੱਦੀ ਸਫਤਾ ਚੱਲਦਾ ਹੋਵੇ ਹੱਕ ਸੱਚ ਦੀ ਗੱਲ ਹੁੰਦੀ ਹੋਵੇ ਉਸ ਬੰਦੇ ਦੇ ਮਨ 'ਚ ਕੋਈ ਰਹਿਮ ਪਈ ਹੋਣੀ ਉਹਨੇ ਨਾਲੇ ਤਾਂ ਲਿਖ ਕੇ ਕਹਿਤਾ ਕਿ ਭਾਈ ਮੈਂ ਕੋਈ ਮੇਰਾ ਇਸ ਕੇਸ ਨਾਲ ਕੋਈ ਲਿਖਾ ਦੇਖਾ ਨਹੀਂ ਔਰ ਮੈਨੂੰ ਆ ਵਕੀਲ ਨੇ ਹਿਊਮਨ ਰਾਈਟਸ ਟੈਗ ਵਕੀਲ ਹੈ ਜਿਹਨੇ ਮੇਰੀ ਬੇਲਵੇਲੇ ਵੀ ਉੱਥੇ ਜਾ ਕੇ 400 ਪੇਜ ਜਿੱਤੇ ਸੀ ਔਰ ਉਹਦਾ ਕੁਝ ਨਹੀਂ ਲੱਭਿਆ ਉਹਦੇ 'ਚ ਉਹ ਸੁਭਕੇ ਵਕੀਲ ਨੇ ਵਿਚਰਪਜੀਤ ਮੇਰਕੇ ਨੇ ਇਹਨੂੰ ਚਿੱਠੀ ਭੇਜੀ ਕਿ ਤੂੰ ਇਹ ਘੁੱਗੀ ਮਾਰ ਕੇ ਦੇ ਦੇ ਔਰ ਇਹ ਜੀ ਸ਼ਰਾਰਤ ਜਦੋਂ ਸੈਟ ਕਰ ਰਹੀ ਐ ਜੇ ਜਹੇਦਾਰ ਕੌਂਕੇ ਸਾਹਿਬ ਦੀ ਚ ਕਰ ਸਕਦੇ ਆ ਕਾਲਤਕ ਸਾਹਿਬ ਦੇ ਜਹੇਦਾਰ ਦੇ ਮਸਲੇ ਚ ਚੇਅਰਮੈਨ ਸਾਹਿਬ ਮੈਂ ਤਾਂ ਬੜੀ ਛੋਟੀ ਜੀ ਸਮਾਲ ਫਰਾਈ ਆ ਮੇਰੇ ਕਿਤੇ ਦਾ ਕੁਝ ਕਰ ਦੇ ਮਗਰ ਮੈਨੂੰ ਭਾਈ ਸੱਚੇ ਪਾਤਸ਼ਾਹ ਤੇ 100% ਛੱਟੋ ਉਸ ਘਰ ਦਾ ਮੈਂ ਕੁੱਕਰ ਆ ਮੈਨੂੰ ਗੁਰੂ ਘਰ 'ਚੇ ਵਿਸ਼ਵਾਸ ਹੈ ਉਸ ਕਚਹਿਰੀ 'ਚ ਮੈਨੂੰ ਇਨਸਾਫ ਮਿਲੂਗਾ ਲੋਕਾਂ ਦੀ ਕਚਹਿਰੀ 'ਚੋਂ ਸਦਾ ਇਨਸਾਫ ਮਿਲਿਆ ਜਿਹੜੀਆਂ ਬਣਾਈਆਂ ਹੀਆਂ ਲੋਕਾਂ ਦੀਆਂ ਕੋਟਾਂ ਨੇ ਉਹ ਚੋਂ ਇਨਸਾਫ ਮਿਲਿਆ ਕੱਲੀ ਭਗਵੰਤ ਮਾਨ ਨੂੰ ਇੱਕ ਬੇਨਤੀ ਆ ਅਗਲਾ ਚੇਅਰਮੈਨ ਸ਼ੇਟ ਦਾ ਪਿਓ ਦਾ ਪੁੱਤ ਆ ਜੀ ਲੱਤਾ ਦੇ ਜਾਨ ਆ ਤੂੰ ਆਪ ਬਣੀ ਅਫਸਰਾ ਨੂੰ ਮੋਰੇ ਨਾ ਵਰਤ ਦੋ ਦੋ ਹੱਥ ਸਿੱਧੇ ਕਰਾਂਗੇ ਪਹਿਲੀ ਵਾਰੀ ਵੀ ਤੈਨੂੰ ਪਹਿਲੇ ਦਿਨ ਵੀ ਕਿਹਾ ਸੀ ਅੱਜ ਵੀ ਚੈਲੰਜ ਕਰਦਾ ਜੇ ਲੱਤਾ 'ਚ ਜਾਨ ਹੈ ਮਾਸਟਰ ਮਹਿੰਦਰ ਦਾ ਮੁੰਡਾ ਅਗਲੀ ਵਾਰੀ ਚੇਅਰਮੈਨ ਸਿੱਟ ਆਪ ਬਣੇ ਦੋ ਦੋ ਹੱਥ ਸਿੱਤੇ ਕਰ ਲਾਂਗੇ ਕੀ ਇਹ ਜੀ ਫਜ਼ੂਲ ਦਾ ਔਰ ਕੇਜਰੀਵਾਲ ਸਾਹਿਬ ਨੂੰ ਕਿ ਭਾਉ ਘਬਰਾਉਣ ਦੀ ਲੋੜ ਨਹੀਂ ਇਹ ਤੈਨੂੰ ਠੋਕਣ ਨੂੰ ਫਿਰ ਦੇ ਤੇਰਾ ਭਗਵੰਤ ਮਾਨ ਤੇਰਾ ਵੀਰ ਤੇਰੇ ਨਾਲ ਚੱਲੂ ਤਿੰਨ ਨੂੰ ਜਾਣਾ ਉਹ ਦੱਸਦੀ ਆ ਤੈਨੂੰ ਇਹ ਮੈਨੂੰ ਨਾ ਸਦਨ ਬਾ ਉਹਦੇ ਨਾਲ ਜਾ ਆਉਂਗਾ ਚਾਰ ਨੂੰ ਜੋ ਸਦਨਾ ਚਾਰ ਨੂੰ ਸਦਲਨ ਪੰਜ ਨੂੰ ਸਦਨਾ ਪੰਜ ਨੂੰ ਸਦਲਨ ਬਗਰ ਹਾਈ ਕੋਰਟ ਦੇ ਆਰਡਰ ਜ਼ਰੂਰ ਪਾ ਧੰਨਵਾਦ ਥੈਂਕ ਯੂ